ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਠੀਕ ਠਾਕ। ਤੇ ਕਹਿੰਦੇ ਜ਼ਿੰਦਗੀ 'ਚ ਕਦੇ ਕਦਾਈ ਪੁੰਨ ਵੀ ਕਰਨਾ ਬਹੁਤ ਜ਼ਰੂਰੀ ਆ। ਇਹ ਪੁੰਨ ਸਾਡੇ ਕਰਮਾਂ 'ਚ ਵੀ, ਸਾਡੇ ਹਿੱਸੇ 'ਚ ਵੀ ਪਰਮਾਤਮਾ ਨੇ ਲਿਖ ਕੇ ਘੱਲਿਆ। ਅਸੀਂ ਵੀ ਕਰ ਲੈਂਦੇ ਹੁੰਦੇ ਹਾਂ ਕਦੇ ਨਾ ਕਦੇ, ਸਾਨੂੰ ਜਿੱਥੇ ਜਾਨਵਰ ਨੂੰ ਲੋੜ ਪੈ ਜੇ, ਅਸੀਂ ਪਿੱਛੇ ਨਹੀਂ ਹਟੇ। ਖਾਸ ਕਰਕੇ ਕਦੇ ਪਿੱਛੇ ਨਹੀਂ ਹਟਿਆ। ਇਹ ਸਾਡਾ ਮਸੇਰਾ ਅਮਰਜੀਤ ਸਰਪੰਚ, ਸਾਰੇ ਤੁਸੀਂ ਜਾਣਦੇ ਆ। ਇਹ ਵਿਚਾਰਾ ਟਰੈਕਟਰ ਲਿਜਾਣਾ ਪਵੇ ਟਰੈਕਟਰ ਵੀ ਲਿਜਾਂਦਾ, ਟਰਾਲੀ ਨਾਲ ਲਿਜਾਣੀ ਪਵੇ ਉਹ ਵੀ ਲਿਜਾਂਦਾ, ਜੋ ਇਹਨੂੰ ਕੁਛ ਕਰਨਾ ਪਵੇ ਪਰ ਇਹਨੂੰ ਪਤਾ ਲੱਗ ਜੇ। ਉਹਦੇ 'ਚ ਇੱਕ ਗੱਲ ਹੋਰ ਹੁੰਦੀ ਆ, ਕੋਈ ਨਾਲ ਭੈਣ ਭਰਾ ਦਾ ਤੁਰਨਾ ਵੀ ਜ਼ਰੂਰੀ ਹੁੰਦਾ। ਇਹਦੀ ਪਹਿਲੀ ਆਸ ਹੁੰਦੀ ਆ ਵੀ ਪਿੰਦੇ ਨੂੰ ਫੋਨ ਕਰਾਂ ਜਾਂ ਪਿੰਦੇ ਨੂੰ ਮੈਂ ਸੱਦ ਲਾਂ, ਅਤੇ ਆਪਾਂ ਵੀ ਇਹਨੂੰ ਕਦੇ ਜਵਾਬ ਨਹੀਂ ਦਿੱਤਾ। ਮੈਨੂੰ ਘਰੋਂ ਸੁਨੇਹਾ ਮਿਲਿਆ ਸੀ ਵੀ ਅਮਰਜੀਤ ਦਾ ਸੁਨੇਹਾ ਆਇਆ ਸੀ, ਤੈਨੂੰ ਸੱਦਿਆ। ਆਪਾਂ ਵੀ ਬਾਈ ਪੈਰੀ ਜੁੱਤੀ ਨਹੀਂ ਪਾਈ, ਮੋਟਰਸਾਈਕਲ ਠੱਲਿਆ ਅਤੇ ਨਾਲ ਦੀ ਨਾਲ ਮੈਂ ਯਕਦਮ ਆ ਗਿਆ। ਘਰ ਇਹ ਇਕੱਲਾ ਵੀ ਲੈਂਦਾ, ਕੋਈ ਏਡੀ ਦਿੱਕਤ ਵਾਲੀ ਗੱਲ ਨਹੀਂ ਸੀ। ਇਹ ਵੱਛਾ ਕਈ ਦਿਨਾਂ ਦਾ ਇੱਥੇ ਮੋੜ 'ਤੇ ਕੋਈ ਰਾਤ ਨੂੰ ਲਾਹ ਗਿਆ ਸੀ, ਇਹਦੇ ਸੱਟਾਂ ਸੁੱਟਾਂ ਵੱਜੀਆਂ ਸੀਗੀਆਂ। ਚਲੋ ਚੱਕ ਕੇ ਇਹਨੂੰ ਟਿਕਾਣੇ ਲਾਤਾ ਸੀ, ਡਾਕਟਰ ਤੋਂ ਪੱਟੀ ਪੁੱਟੀ ਵੀ ਕਰਾਈ, ਪਰ ਇਹਨੂੰ ਪ੍ਰੋਪਰ ਜਿਹੜਾ ਇਹਨੂੰ ਆਰਾਮ ਇਹਨੂੰ ਆਉਣਾ ਚਾਹੀਦਾ ਸੀ ਉਹ ਆਇਆ ਨਹੀਂ ਗਾ। ਅੱਛਾ ਜੀ, ਇਲਜ਼ਾਮ ਇਹ ਵੀ ਲੱਗਿਆ ਸੀ ਵੀ ਤੇਰੇ ਜਿਹੜੇ ਘਰੇ ਕੁੱਤੇ ਰਹਿੰਦੇ ਆ ਉਹ ਇਹਨੂੰ ਖਾ ਗਏ। ਇਹ ਹੁਣ ਵੀ ਉੱਥੇ ਹੀ ਫਿਰਦਾ ਹੁੰਦਾ, ਹੁਣ ਨਾ ਇਹਨੂੰ ਕੁੱਤੇ ਖਾ ਗਏ। ਮੈਂ ਕਿਹਾ ਉਹਦੇ ਰਾਤ ਨੂੰ ਇਹਨੂੰ ਕੋਈ ਲਾਹ ਕੇ ਗਿਆ, ਇੱਕ ਵਜੇ ਮੈਂ ਉੱਠ ਕੇ ਆਇਆ, ਮੈਂ ਬਾਹਰ ਵੀ ਆਇਆ ਸੀ ਉਦੋਂ ਮੇਰਾ ਵੱਛਾ ਮੇਰੇ ਕੋਲ ਦੀ ਲੰਘਿਆ, ਜਿਵੇਂ ਡਰਿਆ ਡਰਿਆ ਹੁੰਦਾ, ਅਤੇ ਐਂ ਪਿੰਡ ਵਿੱਚ ਨੂੰ ਤੁਰ ਗਿਆ। ਮੈਨੂੰ ਇਹਦੀ ਸੱਟ ਫੇਟ ਦਾ ਨਹੀਂ ਪਤਾ ਲੱਗਿਆ, ਨਹੀਂ ਤਾਂ ਅਸੀਂ ਉੱਦਾਂ ਹੀ ਕਾਬੂ ਕਰ ਲੈਂਦੇ ਇਹਨੂੰ। ਫਿਰ ਚਲੋ ਜੀ ਇਹ ਵਿਚਾਰਾ ਖਾਲੀ 'ਚ ਵੀ ਡਿੱਗ ਪਿਆ, ਗਾਂਹ ਇਹਦੇ ਕਰਮ ਆ ਕੀ ਬਣਦਾ ਕੀ ਨਹੀਂ ਬਣਦਾ। ਅਤੇ ਅੱਜ ਵੀ ਮਸੇਰ ਆਪਣਾ ਫਰਨੈਲ ਫਰਨੂਲ ਅਤੇ ਆ ਸਾਰਾ ਕੁਛ ਅਸੀਂ ਲਿਆਂਦਾ, ਕੀ ਆ ਬੀਟਾਡੀਨ। ਅਤੇ ਚਲੋ ਕੀੜੇ ਕੂੜੇ ਵੇਹਣੇ ਆ, ਪਰਮਾਤਮਾ ਮਿਹਰ ਕਰੇ, ਜ਼ਿੰਦਗੀ ਇਹਦੀ ਆ, ਬਚਣੀ ਨਾ ਬਚਣੀ ਉਹ ਆਪਣੇ ਹੱਥ ਵੱਸ ਨਹੀਂ ਹੈਗੀ। ਪਰ ਦੂਜੀ ਗੱਲ ਇਹ ਵੀ ਹੈ ਬਾਈ, ਦੁੱਧ ਦੁੱਧ ਤੁਸੀਂ ਪੀ ਪੂ ਲੈਂਦੇ ਆ ਅਤੇ ਯਾਰ ਤੁਸੀਂ ਛੱਡ ਦਿੰਦੇ ਆ, ਅਤੇ ਤੁਹਾਨੂੰ ਲੱਖ ਦੀ ਲਾਹਨਤ ਆ ਸਾਡੇ ਨੂੰ। ਇਹੋ ਜਿਹਾ ਕੁੱਤਾ ਕੰਮ ਤੁਸੀਂ ਕੁਛ ਤਾਂ ਸੋਚ ਕੇ ਕਰਿਆ ਕਰੋ। ਜੇ ਮੰਨ ਲਓ ਇਹਨੂੰ ਗਊਸ਼ਾਲਾ 'ਚ ਤੁਸੀਂ ਅਪਣਾ ਦਿੰਦੇ, ਨਾਲੇ ਤਾਂ ਇਹ ਸੱਟਾਂ ਫੇਟਾਂ ਤੋਂ ਨਾ ਬਚਦਾ, ਅਤੇ ਆਮ ਹੀ ਆਪਾਂ ਨੂੰ ਪਤਾ ਵੀ ਗਾਂ ਦਾ ਆਪਾਂ ਪੁੰਨ ਕਰਦੇ ਹਾਂ, ਅਤੇ ਉੱਥੇ ਪੰਦਰਾਂ ਸੌ ਦਾ ਜੇ ਹਜ਼ਾਰ ਰੁਪਈਆ ਪਰਚੀ ਲੈਂਦੀ ਹੈ, ਅਤੇ ਉਹ ਤੁਹਾਡਾ ਨਾਲੇ ਪੁੰਨ ਦਾ ਪੁੰਨ ਹੋ ਜਾਂਦਾ, ਅਤੇ ਨਾਲੇ ਚਲੋ ਜੀ ਇਹਦਾ ਇਹ ਵਿਚਾਰਾ ਟਿਕਾਣੇ ਲੱਗ ਜਾਂਦਾ ਹੈ ਨਾ। ਅਤੇ ਬਾਕੀ ਬਾਕੀ ਬਈ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਮੈਂ ਵਿਖਾਉਣਾ ਸਾਰਾ ਇਹਦਾ ਕੀ ਮਾਹੌਲ ਆ ਅੰਦਰਲਾ ਬਾਹਰਲਾ, ਅਤੇ ਅਮਰਜੀਤ ਨਾਲ ਵੀ ਆਪਾਂ ਕਰਦੇ ਹਾਂ ਗੱਲ। ਅਤੇ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਜੀ। ਆ ਜਾਓ। ਕੈਂਚੀ ਜੀ ਲੈ ਲੈਂਦੇ ਆਪਾਂ ਹਨਾ, ਇਹਨੂੰ ਆਰਾਮ ਆਉਂਦਾ ਵਿਚਾਰੇ ਨੂੰ ਹਨਾ।
ਨਹੀਂ ਨਹੀਂ।
ਯਾਰ ਇੱਥੇ ਕਿਹੜੇ ਹਿਸਾਬ ਨਾਲ ਵੱਜੀ ਵੁੱਜੀ ਜਿਹਦਾ ਕਿਸੇ ਨੇ ਨਾ ਬਾਈ ਪੱਠੇ ਪੁੱਠੇ ਨਾ ਕਿਸੇ ਨੇ ਖਬਾੜ 'ਚ ਮਾਰੀ ਐ ਇਹਦੇ ਸਿਰ 'ਚ, ਮੰਨ ਜਾ ਤੂੰ ਅਮਰਜੀਤ।
ਨਹੀਂ ਨਹੀਂ, ਦੰਦ ਕੁੱਤੇ ਮਾਰਤੀ ਹੋਣੀ ਕਿਹੜਾ ਡਰਦਾ ਕਿਸੇ।
ਹਾਂ, ਕੁੱਤੇ ਦਾ ਯਾਰ, ਕੁੱਤਿਆਂ ਦਾ ਹੁੰਦਾ ਨਾ ਹਿਸਾਬ ਕਿਤਾਬ।
ਕੁੱਤੇ ਫਿਰ ਜਾਨੋਂ ਦੇਖ ਕੇ ਲੱਗਦੇ ਨੇ ਬਈ, ਜਾਨੋਂ ਦੇਖ ਕੇ ਕੁੱਤਿਆਂ ਨੂੰ।
ਹੂੰ ਇਹ ਤਾਂ ਨਹੀਂ ਲੱਗਦੀ ਹੁੰਦੀ,
ਹੂੰ ਹੂੰ
ਇਹਦਾ ਐਂ ਵੀ ਮੱਖੀ ਮੁੱਖੀ ਨਾ ਬੈਠੂਗੀ ਨਾ।
ਸਾਫ਼ ਕਰ ਦੂੰ। ਉਹ ਬਾਅਦ ਹਾਈਡਰੋਜਨ ਲਾਵਾਂਗੇ ਪਹਿਲੇ, ਬੀਟਾਡੀਨ ਆ ਬੀਟਾਡੀਨ ਕਿਹੜਾ ਅਲਰਜੀ।
ਤੇ ਜੇ ਮੰਨ ਲਓ ਹੁਣ ਇਹਦੇ 'ਚ ਕੀੜੇ ਕੂੜੇ ਹੋਏ ਨਿਕਲਣਗੇ ਉਹ
ਨਹੀਂ, ਕੀੜੇ ਕੱਢਤੇ ਪਹਿਲਾਂ, ਪਹਿਲਾਂ ਕੀੜੇ ਕੱਢੇ ਆ ਬਈ।
ਕੱਢਤੇ
ਆਹ ਵੀ ਟ੍ਰੀਟਮੈਂਟ ਪਿਆ, ਟੋਪੀ ਤੇਰੇ ਪਿਆ, ਟੂਬ ਪਈ ਆ ਆਪਣੇ ਕੋਲੇ। ਆਪਾਂ ਇਹਦੇ ਪਹਿਲਾਂ ਕੀੜੇ ਕੱਢੇ।
ਯਾਰ। ਇਸ ਗੱਲੋਂ ਨਾ ਪਰਮਾਤਮਾ ਅਮਰਜੀਤ ਨੂੰ ਲੰਮੀ ਉਮਰ ਦੇਵੇ ਤੇ ਦੁਨੀਆ ਦੀ ਹਰ ਸ਼ੈ ਹਰ ਖੁਸ਼ੀ ਦੇਵੇ। ਕਾਲੋ ਨਹੀਂ ਕਰਦਾ ਇਹ ਮਸੇਰ ਯਾਰ, ਜਾਨਵਰਾਂ 'ਚ ਤਾਂ ਖਾਸ ਕਰਕੇ। ਅਸੀਂ ਪਹਿਲਾਂ ਵੀ ਇੱਕ ਕਿਸੇ ਦੇ ਮੱਥੇ ਤੇ ਨਾ ਗਾਂ ਡਿੱਗੀ ਪਈ ਸੀ।
ਬਾਈ ਦੁੱਧ ਦੁੱਧ ਪੀਣਾ ਬਹੁਤ ਚੰਗਾ ਲੱਗਦਾ ਹੈ, ਦਹੀਂ ਖਾਣੀ ਬਹੁਤ ਚੰਗੀ ਲੱਗਦੀ, ਪਰ ਆਹ ਪੁੰਨ ਕਿਸੇ ਕਿਸੇ ਦੇ ਭਾਗਾਂ 'ਚ ਹੁੰਦਾ ਭਰਾ, ਕੋਈ ਆਪਾਂ ਵਡਿਆਈ ਨਾਲ ਨਹੀਂ ਕੋਈ ਦੱਸਦਾ।
ਹਾਂ, ਬਹੁਤ ਚੰਗੀ ਲੱਗਦੀ। ਇਹ ਵੀਡੀਓ ਕੋਈ ਐ ਨਹੀਂ ਵੀ ਅਸੀਂ ਕੋਈ ਆਪਦੀ ਮਸ਼ਹੂਰੀ ਕਰਨੀ ਆ ਤੇ ਜਾਂ ਸਾਨੂੰ ਕੋਈ, ਅਸੀਂ ਇਹ ਆ ਵੀ ਥੋੜ੍ਹਾ ਜਿਹਾ ਲੋਕਾਂ 'ਚ ਨਾ ਇਹ ਚੀਜ਼ ਦੀ ਭਾਵਨਾ ਵੀ ਜਾਗੇ ਵੀ ਯਾਰ ਹਾਂ ਕੋਈ ਫਰਜ਼ ਇਕੱਲੇ ਅਮਰਜੀਤ ਦਾ ਨਹੀਂ, ਇਹ ਮੇਰਾ ਵੀ ਓਨਾ ਤੇ ਤੁਹਾਡਾ ਵੀ ਓਨਾ। ਵਿਚਾਰੇ ਦੇ ਖੋੜ
ਤੁਹਾਡੇ ਜਵਾਕ ਦੁੱਧ ਦਹੀਂਆਂ ਖਾ ਪੀ ਕੇ ਤਕੜੇ ਹੁੰਦੇ ਤੇ ਜਦੋਂ ਇਹ ਤਕੜਾ ਹੁੰਦਾ ਤੁਸੀਂ ਇਹਦੇ ਡੰਡਾ ਮਾਰ ਦਿੰਦੇ ਹੋ।
ਤੁਸੀਂ ਕਰੋਗੇ, ਤੁਸੀਂ ਕਰੋਗੇ ਤਾਂ ਗਾਂਹ ਤੁਹਾਡੇ ਬੱਚਿਆਂ ਨੂੰ ਇਹ ਜਿਹੜੀ ਭਾਵਨਾ ਇਹ ਹਰ ਮਾਂ ਪਿਓ 'ਚ ਵੀ ਮਿਲਦੀ ਹੁੰਦੀ ਆ।
ਸਾਫ਼ ਹੋ ਗਿਆ ਜ਼ਖਮ।
ਹੂੰ
ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਹਾਂ,
ਹੁਣ ਤੇ ਤੂੰ ਹੀ ਤਕੜਾ ਹੀ ਕੰਮ
ਮੈਂ ਤਾਂ ਭਰਾਵਾ ਉਦੋਂ ਹੀ ਆ ਗਿਆ। ਮੈਂ ਕਿਹਾ ਯਾਰ ਮ- ਮੈਂ ਤਾਂ ਰੋਟੀ ਪਾਣੀ ਮੈਂ ਆ ਕੇ ਖਾਊਂਗਾ।
ਤੇਰੇ ਕਰਮਾਂ 'ਚ ਹੈਗਾ, ਤੇਰੇ ਕਰਮਾਂ 'ਚ ਹੈਗਾ।
ਮੈਂ ਕਿਹਾ ਮੈਨੂੰ ਹਾਂ ਅੱਗੇ ਵੇਖੋ ਉੱਥੇ ਗਾਂ ਕੇਰਾਂ ਡਿੱਗੀ ਪਈ ਸੀ ਮੂਧੀ ਖਾਲੇ 'ਚ ਆਪਾਂ ਉਹ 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 ਵੀ ਘਰਾਂ ਵਾਲੀ ਨੇ ਮੇਰੀ ਨੇ ਵੇਖ ਲਈ, ਮੈਨੂੰ ਆਂਦੀ ਉਹਨੇ ਅੱਖ ਹਲਾਈ ਆ।
ਆ ਇਹਨੂੰ ਪਾਣੀ ਪਿਆ ਤਾ। ਟਰੈਕਟਰ ਟਰੈਕਟਰ ਲੈ ਕੇ ਆਏ।
ਮੈਂ ਕਿਹਾ ਤੈਨੂੰ ਅੱਖ ਹੀ ਦਿਸਣੀ ਸੀ। ਮੈਂ ਕਿਹਾ ਮਰੀ ਪਈ ਹੈ, ਕੋਲੇ ਟੋਆ ਪੱਟਿਆ ਪਿਆ, ਟੋਆ ਉਹਨਾਂ ਨੇ ਬੋਰ ਕਰਨ ਵਾਸਤੇ ਪੱਟਿਆ ਸੀ।
ਨਹੀਂ, ਡਾਕਟਰ ਨੂੰ ਫੋਨ ਕਰਤਾ ਸਰਕਾਰੀ ਨੂੰ, ਕੱਲ ਤੋਂ ਕਹਿੰਦਾ ਮੈਂ ਡਿਊਟੀ ਬਾਈ ਪੂਰੀ ਦਊਂਗਾ।
ਹਾਂ
ਉਹ ਤਾਂ ਮੇਰਾ ਢਿੱਲ ਵੀ ਦਿੰਦਾ।
ਹਾਂ, ਉਹ ਅੱਗੇ ਵੀ ਵਿਚਾਰਾ
ਤੇ ਬਈ ਪੱਖਾ ਲਾਤਾ ਇਹਦੇ, ਮੀਂਹ ਤੋਂ ਬਚਾਤਾ ਜ਼ਖਮ।
ਪੱਖਾ ਬਈ ਚੱਲੀ ਜਾਂਦਾ ਥੱਲੇ, ਕੱਚਾ ਥਾਂ, ਆਰਾਮ ਨਾਲ ਬਹਿ ਜੂਗਾ
ਇੱਕ ਹਫ਼ਤੇ ਚ ਸੁੱਟ
ਤੇ ਪੱਠਾ ਨੀਰਾ ਖਾ ਲੂਗਾ ਕੋਈ ਚਾਰ ਦਿਨ, ਕੋਈ ਨਹੀਂ ਬੰਨਿਆ ਰਹੂਗਾ, ਸਾਂਭ ਲਾਂਗੇ।
ਕੋਈ ਵਾਧੂ ਪੱਠਾ ਨਹੀਂ।
ਉਦੋਂ ਬਾਅਦ ਜਦੋਂ ਇਹ ਪੂਰਾ ਰੈਡੀ ਹੋ ਗਿਆ ਉਦੋਂ ਗਊਸ਼ਾਲਾ 'ਚ ਇਹਨੂੰ ਕੋਸ਼ਿਸ਼ ਕਰਾਂਗੇ ਵੀ ਉੱਥੇ ਛੱਡ ਕੇ ਆਵਾਂਗੇ।
ਗਊਸ਼ਾਲਾ ਛੱਡ ਕੇ ਆਵਾਂ।
ਤੇ ਜੇ ਗਊਸ਼ਾਲਾ 'ਚ ਵੀ ਨਾ ਛੱਡਿਆ ਤੇ ਇਹਨੂੰ ਕਮ ਸੇ ਕਮ ਇੰਨਾ ਕੁ ਤਾਂ ਕਰਾਂਗੇ ਵੀ ਇਹ ਇਹਨੂੰ ਆਰਾਮ ਆ ਜੇ ਤੇ ਫਿਰ ਥੋੜ੍ਹਾ ਜਿਹਾ ਚਲੋ ਦੋ ਚਾਰਾਂ ਦਿਨਾਂ ਤੱਕ ਉਹਨੂੰ ਫੜਾ ਦਿਆਂਗੇ।
ਇਹ ਵੱਛੀ ਹੁੰਦੀ ਕੌਣ ਛੱਡਦਾ ਸੀ?
ਕੌਣ ਛੱਡਦਾ? ਹਾਂ ਹਾਂ।
ਆ ਜਾ ਬਈ, ਤੂੰ ਲਿਆ।